ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਜੋ ਰਿਜ਼ਲਟ ਆ ਚੁੱਕਿਆ, ਇੱਕ ਤਿੰਨ ਦੇ ਨਾਲ ਆਮ ਆਦਮੀ ਪਾਰਟੀ ਅ, ਜੋ ਬੜ੍ਹਤ ਹਾਸਲ ਕਰ ਚੁੱਕੀ ਹੈ। ਤਿੰਨ ਸੀਟਾਂ ਤੇ ਬਹੁਤ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਆਮ ਆਦਮੀ ਪਾਰਟੀ ਤੇ ਇੱਕ ਸੀਟ ਜਿੱਤੀ ਹੈ ਬਰਨਾਲੇ ਦੀ ਅ, ਕਾਂਗਰਸ ਪਾਰਟੀ ਵੱਲੋਂ। ਤੇ ਇਸ ਦੇ ਵਿੱਚ ਜੋ ਤੀਸਰੇ ਸਥਾਨ ਦੇ ਉੱਪਰ ਰਹੀ ਹੈ ਪਾਰਟੀ ਭਾਰਤੀ ਜਨਤਾ ਪਾਰਟੀ, ਅਸੀਂ ਉਸ ਦੀ ਗੱਲ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਡਿੱਗ ਚੁੱਕਿਆ ਹੈ ਤੇ ਤੀਸਰੇ ਨੰਬਰ ਦੇ ਉੱਪਰ ਇਹਨਾਂ ਦੇ ਜੋ ਅ, ਉਮੀਦਵਾਰ ਨੇ, ਉਹਨਾਂ ਨੇ ਤੀਸਰੀ ਅ, ਜੋ ਪੋਜੀਸ਼ਨ ਪ੍ਰਾਪਤ ਕੀਤੀ ਹੈ। ਈਵਨ ਕਿ ਜੇਕਰ ਅਸੀਂ ਗੱਲ ਕਰ ਲਈਏ ਤਾਂ ਚਾਰੇ ਸੀਟਾਂ ਦੇ ਵਿੱਚੋਂ ਸਿਰਫ ਤੇ ਸਿਰਫ ਬਰਨਾਲੇ ਦੇ ਵਿੱਚ ਜੋ ਇਹਨਾਂ ਦਾ ਉਮੀਦਵਾਰ ਸੀ ਕੇਵਲ ਸਿੰਘ ਢਿੱਲੋਂ, ਉਹੀ ਆਪਣੀ ਜ਼ਮਾਨਤ ਬਚਾਉਣ ਦੇ ਵਿੱਚ ਅ, ਸਫਲ ਰਹੇ ਆ। ਬਾਕੀ ਚਾਹੇ ਉਹ ਮਨਪ੍ਰੀਤ ਸਿੰਘ ਬਾਦਲ ਸੀਗੇ, ਜੋ ਕਿ ਬਹੁਤ ਵੱਡਾ ਚਿਹਰਾ ਸੀਗੇ, ਜੋ ਕਿ ਕਾਂਗਰਸ ਦੇ ਵਿੱਤ ਮੰਤਰੀ ਵੀ ਰਹੇ ਹੈ, ਅ, ਤਿੰਨ ਵਾਰ ਗਿੱਦੜਬਾਹਾ ਤੋਂ ਉਹ ਵਿਧਾਇਕ ਵੀ ਰਹੇ ਹੈ। ਇੱਥੋਂ ਹੀ ਉਹਨਾਂ ਨੇ ਆਪਣਾ ਗਿੱਦੜਬਾਹਾ ਤੋਂ ਅ, ਵਿਧਾਇਕੀ ਦਾ ਸਫ਼ਰ ਸ਼ੁਰੂ ਕੀਤਾ ਸੀਗਾ ਅਕਾਲੀ ਦਲ ਵੱਲੋਂ ਤੇ ਫਿਰ ਉਹ ਕਾਂਗਰਸ 'ਚ ਆ ਗਏ ਸੀ ਤੇ ਕਾਂਗਰਸ ਤੋਂ ਬਾਅਦ ਹੁਣ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਗਏ ਨੇ। ਇਸ ਤਰ੍ਹਾਂ ਹੀ ਜੇਕਰ ਅਸੀਂ ਗੱਲ ਕਰ ਲਈਏ ਸੋਹਣ ਸਿੰਘ ਠੰਡਲ, ਉਹ ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਤਾਜ਼ਾ ਤਾਜ਼ਾ ਇਹ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਉਹਨਾਂ ਨੂੰ ਅ, ਜੋ ਆਪਣਾ ਚੱਬੇਵਾਲ ਤੋਂ ਉਮੀਦਵਾਰ ਬਣਾਇਆ ਗਿਆ ਸੀਗਾ, ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋਈ ਹੈ, ਅੱਠ ਹਜ਼ਾਰ ਚਾਰ ਸੌ ਬਾਹਠ ਵੋਟਾਂ ਉਹਨਾਂ ਨੂੰ ਪ੍ਰਾਪਤ ਹੋਈਆਂ। ਤੇ ਇਸ ਤਰ੍ਹਾਂ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਰਵੀ ਕਿਰਨ ਅ, ਕਾਹਲੋਂ, ਜਿਨ੍ਹਾਂ ਦੇ ਕਿ ਪਿਤਾ ਜੀ ਨਿਰਮਲ ਸਿੰਘ ਕਾਹਲੋਂ ਸਪੀਕਰ ਰਹੇ ਹੈ, ਅ, ਅਕਾਲੀ ਵਜ਼ਾਰਤ ਦੇ ਵਿੱਚ ਮੰਤਰੀ ਵੀ ਰਹੇ ਆ, ਉਹ ਉਹਨਾਂ ਨੂੰ ਵੀ ਜੋ ਇੱਕ ਮੌਕਾ ਮਿਲਿਆ ਸੀਗਾ ਡੇਰਾ ਬਾਬਾ ਨਾਨਕ ਤੋਂ, ਉੱਥੋਂ ਵੀ ਉਹਨਾਂ ਦੀ ਵੀ ਅ, ਬਹੁਤ ਬੁਰੀ ਤਰ੍ਹਾਂ ਹਾਰ ਹੋਈ ਹੈ ਤੇ ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋਈ ਹੈ। ਇਸ ਤਰ੍ਹਾਂ ਹੀ ਇਹ ਅ, ਜੋ ਆਪ ਜੀ ਨੂੰ ਅਸੀਂ ਸਾਂਝਾ ਕਰਦੇ ਹਾਂ ਇਸ ਸਮੇਂ ਸ- ਗੱਲ ਕਰਾਂਗੇ ਸਾਰੇ ਹੀ ਅ, ਵੀ ਕਿਵੇਂ ਦਾ ਇਹ ਅ, ਪ- ਪ੍ਰਕਰਨ ਰਿਹਾ, ਕਿਉਂਕਿ ਜੋ ਗੱਲ ਕਰ ਲਈਏ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਟਕਸਾਲੀ ਵਰਕਰਾਂ ਚੋਂ ਜਾਂ ਲੀਡਰਾਂ ਚੋਂ ਕਿਸੇ ਨੂੰ ਵੀ ਟਿਕਟ ਨਹੀਂ ਸੀ ਦਿੱਤਾ ਗਿਆ ਤੇ ਇ- ਇੱਕ ਜੋ ਦੂਜੀਆਂ ਪਾਰਟੀਆਂ ਤੋਂ ਆਏ ਸੀਗੇ, ਚਾਹੇ ਉਹ ਸੋਹਣ ਸਿੰਘ ਠੰਡਲ ਵਰਗੇ ਟਕਸਾਲੀ ਅਕਾਲੀ ਸੀਗੇ, ਇਹਨਾਂ ਨੇ ਸੋਚਿਆ ਸੀਗਾ ਕਿ ਵੀ ਸਾਨੂੰ ਜੋ ਅਮ, ਇੱਕ ਲਾਭ ਮਿਲੇਗਾ, ਅਕਾਲੀ ਦਲ ਦੀਆਂ ਵੋਟਾਂ ਵੀ ਮਿਲਣਗੀਆਂ। ਇਹਨਾਂ ਨੇ ਦਾਅ ਖੇਡਿਆ ਸੀਗਾ ਸਿੱਖ ਚਿਹਰਿਆਂ ਦੇ ਉੱਪਰ, ਪਰ ਇਹ ਦਾਅ ਉਹਨਾਂ ਨੂੰ ਉਲਟਾ ਪਿਆ। ਅ, ਗੱਲ ਕਰਦੇ ਹਾਂ, ਵਿਸਥਾਰ ਨਾਲ ਕਰਦੇ ਹਾਂ ਚਰਚਾ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਚੱਬੇਵਾਲ ਹਲਕੇ ਦੀ ਗੱਲ ਕਰਦੇ ਹਾਂ, ਜਿੱਥੇ ਅਸ਼ਾਂਕ ਚੱਬੇਵਾਲ ਨੇ ਬਹੁਤ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ। ਉੱਥੋਂ ਜੇਕਰ ਅਸੀਂ ਗੱਲ ਕਰ ਲਈਏ ਤਾਂ ਤੀਸਰੇ ਨੰਬਰ ਦੇ ਉੱਪਰ ਜੋ ਬਹੁਤ ਹੀ ਇੱਕ ਸ਼ਰਮਨਾਕ ਹਾਰ ਹੋਈ ਹੈ ਭਾਰਤੀ ਜਨਤਾ ਪਾਰਟੀ ਦੀ ਸੋਹਣ ਸਿੰਘ ਠੰਡਲ ਅ, ਦੇ ਉਮੀਦਵਾਰ ਦੇ ਰੂਪ ਦੇ ਵਿੱਚ। ਸੋਹਣ ਸਿੰਘ ਠੰਡਲ ਵੱਲੋਂ, ਜੋ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅ, ਬਹੁਤ ਉੱਘੇ ਆਗੂ ਸੀਗੇ, ਐਮਐਲਏ ਵੀ ਰਹਿ ਚੁੱਕੇ ਹੈ, ਮੰਤਰੀ ਵੀ ਰਹਿ ਚੁੱਕੇ ਹੈ, ਉਹ ਪਾਰਟੀ ਛੱਡ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ ਤੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦਾ ਵੀ ਮਾਣ ਤਾਣ ਕਰਦੇ ਹੋਏ ਉਹਨਾਂ ਨੂੰ ਚੱਬੇਵਾਲ ਤੋਂ ਟਿਕਟ ਦਿੱਤੀ ਸੀ। ਪਰ ਇਹ ਜੋ ਲੋਕਾਂ ਨੇ ਉਹਨਾਂ ਦਾ ਮਾਣ ਤਾਣ ਕੀਤਾ, ਉਹ ਵੇਖ ਕੇ ਬਹੁਤ ਹੀ ਭਾਰਤੀ ਜਨਤਾ ਪਾਰਟੀ ਦੇ ਲਈ ਸ਼ਰਮਨਾਕ ਗੱਲ ਕਹੀ ਜਾ ਸਕਦੀ ਹੈ, ਕਿਉਂਕਿ ਸੋਹਣ ਸਿੰਘ ਠੰਡਲ, ਜਿਨ੍ਹਾਂ ਨੂੰ ਕਿ ਸਿਰਫ ਤੇ ਸਿਰਫ ਅੱਠ ਹਜ਼ਾਰ ਛੇ ਸੌ ਬਿਆਲੀ ਵੋਟਾਂ ਪ੍ਰਾਪਤ ਹੋਈਆਂ। ਜਦਕਿ ਜੇਕਰ ਅਸੀਂ ਆਹੀ ਬੀਤੀ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ ਤਾਂ ਉਹ ਉਸ ਸਮੇਂ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਸੀਗਾ ਸੋਮ ਪ੍ਰਕਾਸ਼, ਉਹਨਾਂ ਨੂੰ ਨੌ ਹਜ਼ਾਰ ਛੇ ਸੌ ਬਿਆਲੀ ਵੋਟਾਂ ਪ੍ਰਾਪਤ ਹੋਈਆਂ ਸੀਗੀਆਂ। ਇਸ ਇਸ ਤਰ੍ਹਾਂ ਇਹ ਇੱਕ ਹਜ਼ਾਰ ਵੋਟਾਂ ਦੇ ਨਾਲ ਇਹ ਪਛੜੇ ਹੋਏ ਹੈ। ਤੇ ਉਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਸੋਹਣ ਸਿੰਘ ਠੰਡਲ ਉਮੀਦਵਾਰ ਸੀਗੇ ਐਮਪੀ ਚੋਣਾਂ ਦੇ ਵਿੱਚ, ਤਾਂ ਇਸ ਹਲਕੇ ਦੇ ਵਿੱਚੋਂ ਇਹਨਾਂ ਨੂੰ ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਦੇ ਕਰੀਬ ਇਹਨਾਂ ਨੂੰ ਵੋਟਾਂ ਪ੍ਰਾਪਤ ਹੋਈਆਂ ਸੀਗੀਆਂ। ਤੇ ਇਸ ਤਰ੍ਹਾਂ ਜੋ ਇੱਕ ਗੱਲ ਜੋ ਕਹਿ ਰਹੇ ਸੀਗੇ ਵਿਰੋਧੀ ਕਿ ਵੀ ਭਾਰਤੀ ਜਨਤਾ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਤਾਂ ਤਾਂ ਚੋਣਾਂ ਲੜਨ ਤੋਂ ਮਨਾ ਕੀਤਾ ਹੈ ਤਾਂ ਕਿ ਉਹਨਾਂ ਨੂੰ ਉਹ ਦੇਖ ਲੈਣ ਕਿ ਉਹਨਾਂ ਦਾ ਕੈਡਰ ਉਹਨਾਂ ਨੂੰ ਵੋਟ ਪਾਉਂਦਾ ਜਾਂ ਨਹੀਂ ਪਾਉਂਦਾ ਹੈਗਾ। ਤੇ ਇਹ ਇੱਕ ਪਰਖ ਦੀ ਘੜੀ ਸੀਗੀ। ਤੇ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਵੱਲੋਂ ਵੀ ਬਾਈਕਾਟ ਕੀਤਾ ਗਿਆ ਸੀਗਾ। ਇਹ ਮੰਨਿਆ ਜਾ ਰਿਹਾ ਸੀਗਾ ਕਿ ਵੀ ਜੋ ਅਕਾਲੀ ਕੈਡਰ ਵੋਟਰ ਵੋਟ ਹੈਗੀ ਹੈ ਉਹ ਅਸਿੱਧੇ ਰੂਪ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਨੂੰ ਭੁਗਤੇਗੀ। ਹਾਲਾਂਕਿ ਸੋਹਣ ਸਿੰਘ ਠੰਡਲ ਦੀ ਗੱਲ ਕਰ ਲਈਏ ਤਾਂ ਇੱਕ ਅਕਾਲੀ ਫੇਸ ਸੀਗੇ, ਅਕਾਲੀ ਚਿਹਰਾ ਰਹੇ ਹੈ ਤੇ ਤਾਜ਼ਾ ਤਾਜ਼ਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ, ਪਰ ਲੋਕਾਂ ਨੇ ਆਪਣਾ ਫਤਵਾ ਦੇ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਮਾਝੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਨਹੀਂ ਕਰਦੇ। ਗੱਲ ਕਰਦੇ ਹਾਂ ਅੱਗੇ ਅਗਲੇ ਹਲਕੇ ਦੀ, ਜੋ ਕਿ ਬਰਨਾਲਾ ਹਲਕੇ ਦੀ ਗੱਲ ਕਰ ਲਈਏ ਤਾਂ ਉੱਥੇ ਬਰਨਾਲਾ ਹਲਕੇ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਇੱਥੇ ਥੋੜੀ ਸਥਿਤੀ ਭਾਰਤੀ ਜਨਤਾ ਪਾਰਟੀ ਵਾਸਤੇ ਸੰਤੋਸ਼ਜਨਕ ਹੈ। ਇੱਥੋਂ ਕਾਂਗਰਸ ਨੇ ਜਿੱਤ ਪ੍ਰਾਪਤ ਕੀਤੀ ਹੈ, ਕੁਲਦੀਪ ਸਿੰਘ ਢਿੱਲੋਂ ਇੱਥੋਂ ਜਿੱਤੇ ਨੇ ਤੇ ਦੂਜੇ ਨੰਬਰ ਦੇ ਉੱਪਰ ਆਮ ਆਦਮੀ ਪਾਰਟੀ ਦੇ ਹਰਿੰਦਰ ਧਾਲੀਵਾਲ ਰਹੇ ਹੈ ਤੇ ਤੀਸਰੇ ਨੰਬਰ ਦੇ ਉੱਪਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ ਕੇਵਲ ਸਿੰਘ ਢਿੱਲੋਂ, ਜੋ ਕਿ ਇੱਥੋਂ ਵੀ ਬਰਨਾਲਾ ਤੋਂ ਐਮਐਲਏ ਵੀ ਰਹਿ ਚੁੱਕੇ ਹੈ। ਤੇ ਇੱਥੇ ਸੰਤੋਸ਼ਜਨਕ ਗੱਲ ਇਹ ਹੈ ਭਾਰਤੀ ਜਨਤਾ ਪਾਰਟੀ ਵਾਸਤੇ ਕਿ ਵੀ ਇਸ ਉਮੀਦਵਾਰ ਦੀ ਜ਼ਮਾਨਤ ਜ਼ਬਤ ਨਹੀਂ ਹੋ ਚੁੱਕੀ, ਇਹਨਾਂ ਨੂੰ ਸਾਢੇ ਸਤਾਰਾਂ ਹਜ਼ਾਰ ਤੋਂ ਵੱਧ ਵੋਟਾਂ ਇੱਥੇ ਪ੍ਰਾਪਤ ਹੋਈਆਂ। ਤੇ ਜਦ ਕਿ ਅਸੀਂ ਐਮਪੀ ਚੋਣਾਂ ਦੀ ਗੱਲ ਕਰ ਲਈਏ ਦੋ ਹਜ਼ਾਰ ਚੌਵੀ ਦੀ, ਤਾਂ ਇੱਥੋਂ ਅਰਵਿੰਦ ਖੰਨਾ ਜੋ ਉਮੀਦਵਾਰ ਸੀਗੇ ਤੇ ਉਹਨਾਂ ਨੂੰ ਵੀਹ ਹਜ਼ਾਰ ਦੇ ਕਰੀਬ ਵੋਟਾਂ ਪਈਆਂ ਸੀਗੀਆਂ। ਤੇ ਇਸ ਤਰ੍ਹਾਂ ਇਹ ਗੱਲ ਕਹੀ ਜਾ ਸਕਦੀ ਹੈ ਕਿ ਵੀ ਬੇਸ਼ੱਕ ਚਾਹੇ ਉਹ ਜ਼ਮਾਨਤ ਬਚਾਉਣ ਦੇ ਵਿੱਚ ਸਫਲ ਰਹੇ ਹੈ, ਪਰ ਆਪਣਾ ਵੋਟ ਬੈਂਕ ਵਧਾਉਣ ਦੇ ਵਿੱਚ ਨਾਕਾਮਯਾਬ ਰਹੀ ਹੈ ਭਾਰਤੀ ਜਨਤਾ ਪਾਰਟੀ। ਇੱਥੇ ਵੀ ਕੇਵਲ ਸਿੰਘ ਢਿੱਲੋਂ ਦੇ ਉੱਪਰ ਵੀ ਖੇਡਿਆ ਹੋਇਆ ਦਾਅ ਇਹਨਾਂ ਨੂੰ ਪੁੱਠਾ ਹੀ ਪਿਆ। ਕਰਦੇ ਹਾਂ ਗਿੱਦੜਬਾਹਾ ਇੱਕ ਬਹੁਤ ਹੌਟ ਸੀਟ ਮੰਨੀ ਗਈ ਸੀ ਨਾ ਜਿਮਨੀ ਚੋਣਾਂ ਦੇ ਵਿੱਚ। ਇੱਥੋਂ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮਨਪ੍ਰੀਤ ਸਿੰਘ ਬਾਦਲ, ਜਿਨ੍ਹਾਂ ਨੇ ਕਿ ਇੱਥੋਂ ਹੀ ਆਪਣਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਫ਼ਰ ਸ਼ੁਰੂ ਕੀਤਾ ਸੀਗਾ ਵਿਧਾਇਕੀ ਦਾ, ਤਿੰਨ ਵਾਰ ਵਿਧਾਇਕ ਰਹਿ ਚੁੱਕੇ ਆ, ਇੱਥੋਂ ਵਿੱਤ ਮੰਤਰੀ ਵੀ ਰਹਿ ਚੁੱਕੇ ਆ, ਉਹਨਾਂ ਨੂੰ ਇੱਥੇ ਸ਼ਿੰਗਾਰ ਕੇ ਭੇਜਿਆ ਸੀ ਤਾਂ ਕਿ ਵੀ ਉਹ ਇੱਥੇ ਭਾਰਤੀ ਜਨਤਾ ਪਾਰਟੀ ਦਾ ਜੋ ਪਰਚਮ ਲਹਿਰਾ ਸਕਣ, ਝੰਡਾ ਲਹਿਰਾ ਸਕਣ, ਇੱਥੋਂ ਸ਼ੁਰੂਆਤ ਕਰ ਸਕਣ। ਇਹੀ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਚਾਰਿਤ ਕੀਤਾ ਜਾ ਰਿਹਾ ਸੀਗਾ ਵੀ ਘੱਟੋ ਘੱਟ ਉਹ ਗਿੱਦੜਬਾਹਾ ਚੋਣ ਜ਼ਰੂਰ ਜਿੱਤਣਗੇ, ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਸੀਗਾ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜੋ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀਗਾ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਵੱਲੋਂ ਬਾਈਕਾਟ ਕੀਤਾ ਗਿਆ ਸੀਗਾ। ਤਾਂ ਅਕਾਲੀ ਦਲ ਦਾ ਪਿਛੋਕੜ ਹੋਣ ਦੇ ਕਾਰਨ ਸੁਖਬੀਰ ਬਾਦਲ ਦੇ ਨਾਲ ਨਜ਼ਦੀਕੀਆਂ ਪਿਛਲੇ ਸਮੇਂ 'ਚ ਬਹੁਤ ਜਿਹੜੀਆਂ ਦੇਖਣ ਨੂੰ ਮਿਲੀਆਂ ਇਹਨਾਂ ਦੀਆਂ, ਉਹ ਸਭ ਦੇ ਬਾਵਜੂਦ ਇਹ ਦੇਖਿਆ ਜਾ ਰਿਹਾ ਸੀਗਾ ਕਿ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਸੋਚਿਆ ਜਾ ਰਿਹਾ ਸੀਗਾ ਕਿ ਵੀ ਜੋ ਘੱਟੋ ਘੱਟ ਅਕਾਲੀ ਕੇਡਰ ਹੈਗਾ, ਉਹ ਅਕਾਲੀ ਕੇਡਰ ਵੀ ਜੇਕਰ ਮਨਪ੍ਰੀਤ ਸਿੰਘ ਬਾਦਲ ਨੂੰ ਭੁਗਤ ਜਾਂਦਾ ਤਾਂ ਸਾਡੇ ਕੇਡਰ ਦੇ ਨਾਲ ਵੋਟਾਂ ਮਿਲਾ ਕੇ ਅਸੀਂ ਘੱਟੋ ਘੱਟ ਪੰਜਾਬ ਦੇ ਵਿੱਚ ਇੱਕ ਸੀਟ ਲੈਣ ਦੇ ਵਿੱਚ ਜ਼ਰੂਰ ਸਫਲ ਹੋ ਜਾਵਾਂਗੇ। ਪਰ ਇਹ ਸਾਰੇ ਉਹਨਾਂ ਦੇ ਸੁਪਨੇ ਧਰੇ ਧਰਾਏ ਰਹਿ ਗਏ। ਉੱਥੋਂ ਦੇ ਲੋਕਾਂ ਨੇ, ਗਿੱਦੜਬਾਹਾ ਦੇ ਲੋਕਾਂ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਜੋ ਕਿ ਬਹੁਤ ਪਿਛਲੇ ਸਮੇਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੱਡੇ ਆਗੂ ਰਹੇ ਹੈ, ਫਿਰ ਸੁਖਬੀਰ ਸਿੰਘ ਬਾਦਲ ਨਾਲ ਉਹਨਾਂ ਦੀ ਬੜੀ ਨਜ਼ਦੀਕੀ ਸੀਗੀ, ਪਰ ਜਦੋਂ ਸੀਟ ਦੇ ਮਸਲੇ ਦੇ ਉੱਪਰ ਟਿਕਟ ਦਾ ਮਸਲਾ ਆਇਆ ਸੀਗਾ ਤਾਂ ਜਦੋਂ ਟਿਕਟ ਇਹਨਾਂ ਨੂੰ ਨਹੀਂ ਦਿੱਤੀ ਗਈ ਸੀ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਟਿਕਟ ਨਹੀਂ ਦੇ ਰਹੇ, ਮਨਪ੍ਰੀਤ ਸਿੰਘ ਬਾਦਲ ਨਾਲ ਨਜ਼ਦੀਕੀਆਂ ਹੋ ਚੁੱਕੀਆਂ ਨੇ, ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਜਦੋਂ ਉਹ ਚੋਣ ਮੈਦਾਨ ਦੇ ਵਿੱਚ ਉਤਰਦੇ ਆ ਤਾਂ ਉੱਥੋਂ ਦੇ ਲੋਕਾਂ ਵੱਲੋਂ ਇਕਹੱਤਰ ਹਜ਼ਾਰ ਤੋਂ ਵੱਧ ਵੋਟਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਤੇ ਦੂਸਰੇ ਨੰਬਰ ਤੇ ਰਹਿੰਦੀ ਹੈ ਰਾਜਾ ਵੜਿੰਗ, ਜੋ ਕਿ ਕਾਂਗਰਸ ਦੇ ਪ੍ਰਧਾਨ ਹੈ ਤੇ ਮੌਜੂਦਾ ਪ੍ਰਧਾਨ ਹੈ, ਮੌਜੂਦਾ ਉਹ ਲੁਧਿਆਣਾ ਤੋਂ ਐਮਪੀ ਆ, ਉਹ ਵੀ ਇੱਥੋਂ ਤਿੰਨ ਵਾਰ ਐਮਪੀ ਰਹਿ ਚੁੱਕੇ ਹੈ ਤੇ ਉਹਨਾਂ ਨੇ ਵੀ ਮਨਪ੍ਰੀਤ ਸਿੰਘ ਬਾਦਲ ਨੂੰ ਪਹਿਲੀ ਵਾਰ ਹਰਾਇਆ ਸੀਗਾ ਤੇ ਵਿਧਾਨ ਸਭਾ ਦੇ ਵਿੱਚ ਗਏ ਸੀਗੇ। ਤੇ ਇਸ ਤਰ੍ਹਾਂ ਹੀ ਹੁਣ ਗੱਲ ਕਰ ਸਕਦੇ ਹਾਂ ਕਿ ਵੀ ਲੋਕਾਂ ਨੇ ਇਹਨਾਂ ਨੂੰ ਇੱਕ ਸਿਰੇ ਤੋਂ ਨਕਾਰਤਾ ਤੇ ਅੰਮ੍ਰਿਤਾ ਵੜਿੰਗ ਨੂੰ ਬਾਈ ਹਜ਼ਾਰ ਵੋਟਾਂ ਦੇ ਫਰਕ ਨਾਲ ਹਾਰ ਮਿਲੀ। ਤੇ ਭਾਰਤੀ ਜਨਤਾ ਪਾਰਟੀ ਵਾਸਤੇ ਸ਼ਰਮਨਾਕ ਗੱਲ ਇਹ ਹੈ ਕਿ ਵੀ ਜੇਕਰ ਅਸੀਂ ਅੰਮ੍ਰਿਤਾ ਵੜਿੰਗ ਤੇ ਹਰਦੀਪ ਢਿੱਲੋਂ ਦੀ ਹਾਰ, ਮਤਲਬ ਜਿੱਤ ਦੇ ਅੰਤਰ ਦਾ ਦੇਖ ਲਈਏ ਕਿ ਬਾਈ ਹਜ਼ਾਰ ਵੋਟਾਂ ਦੇ ਨਾਲ ਅੰਮ੍ਰਿਤਾ ਵੜਿੰਗ ਨੂੰ ਹਾਰ ਮਿਲੀ ਹੈ, ਤਾਂ ਮਨਪ੍ਰੀਤ ਸਿੰਘ ਬਾਦਲ ਉਹਦੇ ਅੱਧ ਬਾਰਾਂ ਹਜ਼ਾਰ ਦੋ ਸੌ ਚੌਵੀ ਵੋਟਾਂ ਹੀ ਪ੍ਰਾਪਤ ਕਰ ਸਕੇ ਹੈ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਲਈ ਬਹੁਤ ਹੀ ਨਮੋਸ਼ੀ ਵਾਲੀ ਗੱਲ ਹੋਈ ਹੈ। ਤੇ ਨਾ ਹੀ ਇਹਨਾਂ ਨੂੰ ਜੋ ਇਹਨਾਂ ਦੇ ਸੁਪਨੇ ਸੀਗੇ ਕਿ ਵੀ ਅਕਾਲੀ ਕੇਡਰ ਸਾਨੂੰ ਵੋਟ ਪਾਏਗਾ, ਇਹ ਸਾਫ਼ ਹੋ ਚੁੱਕਿਆ ਕਿ ਵੀ ਜੋ ਸਿੱਖ ਵੋਟ ਹੈਗੀ ਹੈ ਜਾਂ ਕਿਸਾਨੀ ਵੋਟ ਹੈਗੀ ਹੈ, ਉਹ ਭਾਰਤੀ ਜਨਤਾ ਪਾਰਟੀ ਨੂੰ ਨਹੀਂ ਭੁਗਤ ਸਕਦੀ। ਤੇ ਜੇਕਰ ਗੱਲ ਕਰ ਲਈਏ ਅਸੀਂ ਪਿਛਲੀਆਂ ਲੰਘੀਆਂ ਲੋਕ ਸਭਾ ਚੋਣਾਂ ਦੀਆਂ, ਤਾਂ ਇੱਥੇ ਹੰਸਰਾਜ ਹੰਸ ਸੀਗੇ। ਉਹ ਹੰਸਰਾਜ ਹੰਸ ਨੂੰ ਇੱਥੇ ਬਹੁਤ ਵਿਰੋਧ ਦਾ ਸਾਹਮਣਾ ਕਰਨਾ ਪਿਆ, ਬਾਰ-ਬਾਰ ਉਹਨਾਂ ਦੀ ਘੇਰਾਬੰਦੀ ਹੋਈ ਹੈ, ਜਦ ਕਿ ਮਨਪ੍ਰੀਤ ਸਿੰਘ ਬਾਦਲ ਦੀ ਇੱਥੇ ਇੱਕ ਵਾਰ ਵੀ ਘੇਰਾਬੰਦੀ ਕਿਸੇ ਕਿਸਾਨਾਂ ਨੇ ਜਾਂ ਆਮ ਲੋਕਾਂ ਨੇ ਕਿਸੇ ਨੇ ਨਹੀਂ ਕੀਤੀ। ਤੇ ਉਹ ਚੌਦਾਂ ਹਜ਼ਾਰ ਤੋਂ ਵੱਧ ਵੋਟਾਂ ਇੱਥੋਂ ਉਹਨਾਂ ਨੇ ਪ੍ਰਾਪਤ, ਇਸ ਹਲਕੇ ਤੋਂ ਪ੍ਰਾਪਤ ਕੀਤੀਆਂ ਸੀਗੀਆਂ ਹੰਸਰਾਜ ਹੰਸ ਨੇ। ਤੇ ਇਸ ਤਰ੍ਹਾਂ ਜੋ ਇਹ ਇੱਕ ਇੱਕੋ ਇੱਕ ਉਮੀਦ ਸੀਗੀ ਜਾਂ ਉਹਨਾਂ ਨੂੰ ਬਰਨਾਲਾ ਦੀ ਉਮੀਦ ਸੀਗੀ ਕੇਵਲ ਢਿੱਲੋਂ ਦੀ, ਚਲੋ ਕੇਵਲ ਢਿੱਲੋਂ ਉੱਥੋਂ ਜ਼ਮਾਨਤ ਬਚਾਉਣ ਦੇ ਵਿੱਚ ਸਫਲ ਰਹਿ ਗਏ, ਪਰ ਮਨਪ੍ਰੀਤ ਸਿੰਘ ਬਾਦਲ ਆਪਣੀ ਜ਼ਮਾਨਤ ਵੀ ਨਹੀਂ ਬਚਾ ਸਕੇ। ਇਸੇ ਤਰ੍ਹਾਂ ਹੁਣ ਗੱਲ ਕਰਦੇ ਹਾਂ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਤੋਂ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਰਵੀਕਰਨ ਕਾਹਲੋਂ ਦੇ ਉੱਪਰ ਦਾਅ ਖੇਡਿਆ ਗਿਆ ਸੀਗਾ, ਕਿਉਂਕਿ ਜੋ ਭਾਰਤੀ ਜਨਤਾ ਪਾਰਟੀ ਦੀ ਸੋਚ ਸੀ ਕਿ ਵੀ ਜੋ ਰਵੀਕਰਨ ਕਾਹਲੋਂ ਆ ਉਸ ਦਾ ਪਿਛੋਕੜ ਅਕਾਲੀ ਦਲ ਵਾਲਾ ਹੈ ਤੇ ਉਸ ਦੇ ਪਿਤਾ ਨਿਰਮਲ ਸਿੰਘ ਕਾਹਲੋਂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਜ਼ਾਰਤ ਦੇ ਵਿੱਚ ਦੋ ਵਾਰ ਸਪੀਕਰ ਵੀ ਰਹਿ ਚੁੱਕੇ ਆ, ਮੰਤਰੀ ਵੀ ਰਹਿ ਚੁੱਕੇ ਆ, ਉਹਨਾਂ ਨੂੰ ਇਹ ਇਹ ਆਸ ਸੀਗੀ ਕਿ ਵੀ ਜੋ ਅਕਾਲੀ ਪਿਛੋਕੜ ਹੋਣ ਦੇ ਕਾਰਨ ਜੋ ਅਕਾਲੀ ਦਲ ਦਾ ਵੋਟ ਬੈਂਕ ਹੈਗਾ ਉਹਨਾਂ ਨੂੰ ਭੁਗਤੇਗਾ ਤੇ ਇੱਕ ਬ- ਅ, ਚੰਗੀ ਪੋਜੀਸ਼ਨ ਦੇ ਵਿੱਚ ਅਸੀਂ ਇੱਥੋਂ ਅ, ਵੋਟਾਂ ਪ੍ਰਾਪਤ ਕਰਾਂਗੇ, ਪਰ ਇਹ ਉਹਨਾਂ ਦੇ ਸੁਪਨੇ ਧਰੇ ਧਰਾਏ ਰਹਿ ਗਏ। ਡੇਰਾ ਬਾਬਾ ਨਾਨਕ ਅ, ਦੇ ਵੋਟਰਾਂ ਵੱਲੋਂ ਜਿਸ ਪ੍ਰਕਾਰ ਅ, ਜੋ ਗੁਰਦੀਪ ਰੰਧਾਵਾ ਦੇ ਹੱਕ ਦੇ ਵਿੱਚ ਅ, ਵੱਡੀ ਜਿੱਤ ਦਿੱਤੀ ਗਈ, ਉੱਥੇ ਗੱਲ ਕਰ ਲਈਏ ਤਾਂ ਇੱਕ ਬਹੁਤ ਵੱਡਾ ਅ, ਨਾਮ ਸਿਆਸਤ ਦੇ ਵਿੱਚ ਜੋ ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ, ਅ, ਜਿਨ੍ਹਾਂ ਦੇ ਪਿਤਾ ਜੀ ਸੰਤੋਖ ਸਿੰਘ ਰੰਧਾਵਾ ਜੋ ਕਿ ਕਾਂਗਰਸ ਦੇ ਪ੍ਰਧਾਨ ਵੀ ਰਹੇ ਹੈ, ਸੁਖਜਿੰਦਰ ਸਿੰਘ ਰੰਧਾਵਾ ਖੁਦ ਜੇਲ੍ਹ ਮੰਤਰੀ ਵੀ ਰਹੇ ਹੈ, ਅ, ਤਿੰਨ ਵਾਰ ਵਿਧਾਇਕ ਬ- ਅ, ਬਣ ਚੁੱਕੇ ਹੈ, ਮੰਤਰੀ ਵਜ਼ਾਰਤ ਦੇ ਵਿੱਚ ਰਹੇ ਹੈ, ਜੇਲ੍ਹ ਮੰਤਰੀ ਵੀ ਰਹੇ ਹੈ ਇਹ, ਤੇ ਇਹਨਾਂ ਨੂੰ ਇੱਕ ਸੀਐਮ ਦਾ ਦਾਅਵੇਦਾਰ ਦੇ ਰੂਪ ਦੇ ਵਿੱਚ ਵੀ ਵੇਖਿਆ ਜਾ ਰਿਹਾ ਸੀਗਾ। ਅ, ਪਰ ਜਿਸ ਪ੍ਰਕਾਰ ਇਹਨਾਂ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਨੂੰ ਅ, ਪੰਜ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਅ, ਗੁਰਦੀਪ ਰੰਧਾਵਾ ਨੇ ਹਰਾਇਆ, ਉਹ ਉਸ ਦੇ ਨਾਲ ਇਹਨਾਂ ਦੇ ਅਕਸ਼ ਨੂੰ ਜੋ ਨੁਕਸਾਨ ਪਹੁੰਚਿਆ ਤੇ ਜੋ ਇਹਨਾਂ ਦਾ ਕਿਲ੍ਹਾ ਉਹ ਢਹਿ ਢੇਰੀ ਹੋਇਆ। ਰੰਧਾਵਾ ਰੰਧਾਵਾ ਪਰਿਵਾਰ ਦਾ ਇਹ ਜੋ ਕਿਲ੍ਹਾ ਗੜ੍ਹ ਮੰਨੀ ਜਾਂਦੀ ਸੀਗੀ ਅ, ਸੀਟ ਡੇਰਾ ਬਾਬਾ ਨਾਨਕ, ਇੱਥੋਂ ਹਾਰ ਹੋਣ ਦੇ ਕਾਰਨ ਉਹਨਾਂ ਦਾ ਬਹੁਤ ਅ, ਰਾਜਨੀਤਿਕ ਪੱਖ ਤੋਂ ਉਹਨਾਂ ਦੇ ਅਕਸ਼ ਨੂੰ ਬਹੁਤ ਨੁਕਸਾਨ ਪਹੁੰਚਿਆ। ਤੇ ਇੱਥੋਂ ਜੋ ਤੀਸਰੇ ਨੰਬਰ ਤੇ ਸੀਗੇ ਰਵੀਕਰਨ ਅ, ਕਾਹਲੋਂ, ਇਹਨਾਂ ਨੂੰ ਅਕਾਲੀ ਪਿਛੋਕੜ ਦਾ ਕੋਈ ਲਾਭ ਨਹੀਂ ਮਿਲ ਸਕਿਆ, ਇਹ ਸਿਰਫ ਛੇ ਹਜ਼ਾਰ ਪੰਜ ਸੌ ਪੰਜ ਵੋਟਾਂ ਹੀ ਲੈ ਲੈ ਸਕੇ। ਇੱਥੇ ਭਾਰਤੀ ਜਨਤਾ ਪਾਰਟੀ ਵਾਸਤੇ ਸੰਤੋਸ਼ਜਨਕ ਗੱਲ ਸਿਰਫ ਇਹ ਹੈ ਕਿਉਂਕਿ ਜੋ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ ਤਾਂ ਉੱਥੇ ਉਸ ਸਮੇਂ ਇਹਨਾਂ ਦੇ ਅ, ਜੋ ਕੈਂਡੀਡੇਟ ਸੀਗੇ ਦਿਨੇਸ਼ ਬੱਬੂ, ਦਿਨੇਸ਼ ਬੱਬੂ ਨੂੰ ਪੰਜ ਹਜ਼ਾਰ ਸਮਥਿੰਗ ਕੁਝ ਵੋਟ ਅ, ਪਈ ਸੀ ਤੇ ਇੱਕ ਹਜ਼ਾਰ ਵੋਟ ਦਾ ਅਸੀਂ ਕਹਿ ਸਕਦੇ ਹਾਂ ਕਿ ਵੀ ਇੱਥੇ ਇਜ਼ਾਫਾ ਭਾਰਤੀ ਜਨਤਾ ਪਾਰਟੀ ਦਾ ਹੋਇਆ। ਜੇਕਰ ਅਸੀਂ ਅ, ਪਿਛਲੇ ਇੱਕ ਅ, ਤੇ ਇੱਥੇ ਰਵੀਕਰਨ ਕਾਹਲੋਂ ਆਪਣੀ ਜ਼ਮਾਨਤ ਬਚਾਉਣ ਦੇ ਵਿੱਚ ਸਫਲ ਨਹੀਂ ਰਹਿ ਸਕੇ, ਇਹਨਾਂ ਦੀ ਵੀ ਜੋ ਜ਼ਮਾਨਤ ਜ਼ਬਤ ਹੋ ਗਈ ਹੈ। ਇਸ ਤਰ੍ਹਾਂ ਜੇਕਰ ਅਸੀਂ ਗੱਲ ਕਰ ਲਈਏ ਅ, ਤਾਂ ਸਿਰਫ ਕੇਵਲ ਸਿੰਘ ਢਿੱਲੋਂ ਬਰਨਾਲਾ ਹਲਕੇ ਨੂੰ ਛੱਡ ਕੇ ਜੋ ਇਹ ਤਿੰਨੇ ਹਲਕੇ ਸੀਗੇ, ਅ, ਚੱਬੇਵਾਲ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੋਂ ਤਿੰਨੇ ਉਮੀਦਵਾਰ, ਚਾਹੇ ਉਹ ਮਨਪ੍ਰੀਤ ਸਿੰਘ ਅ, ਬਾਦਲ ਸੀਗੇ, ਚਾਹੇ ਉਹ ਸੋਹਣ ਸਿੰਘ ਠੰਡਲ ਸੀਗੇ, ਚਾਹੇ ਉਹ ਰਵੀਕਰਨ ਕਾਹਲੋਂ ਸੀਗੇ, ਤਿੰਨਾਂ ਦੀਆਂ ਜ਼ਮਾਨਤਾਂ ਅ, ਜ਼ਬਤ ਹੋ ਚੁੱਕੀਆਂ। ਹਾਲਾਂਕਿ ਅ, ਇਹਨਾਂ ਚੋਣਾਂ ਤੋਂ ਪਹਿਲਾਂ ਜੋ ਅਸੀਂ ਜੇਕਰ ਵਿਧਾਨ ਸਭਾ ਹਲਕਾ ਸੌਰੀ ਵਿਧਾਨ ਸਭਾ ਅ, ਚੋਣਾਂ ਦੋ ਹਜ਼ਾਰ ਬਾਈ ਦੀ ਗੱਲ ਕਰ ਲਈਏ ਤਾਂ ਉਸ ਸਮੇਂ ਭਾਰਤੀ ਜਨਤਾ ਪਾਰਟੀ ਦਾ ਜੋ ਅ, ਚੋਣਾਂ ਦਾ ਫੀਸਦ ਸੀਗਾ ਉਹ ਛੇ ਪੁਆਇੰਟ ਛੇ ਸੀਗਾ ਤੇ ਦੋ ਹਜ਼ਾਰ ਚੌਵੀ ਅ, ਲੋਕ ਸਭਾ ਚੋਣਾਂ ਦੇ ਵਿੱਚ ਇਹੀ ਅ, ਵੋਟ ਬੈਂਕ ਵੱਧ ਕੇ ਇਹਨਾਂ ਦਾ ਫ- ਚੋਣ ਫੀਸਦ ਵੱਧ ਕੇ ਸੋਲਾਂ ਪੁਆਇੰਟ ਛਿਆਸੀ ਫੀਸਦੀ ਹੋ ਗਿਆ ਸੀਗਾ। ਤੇ ਇਸ ਇਸ ਦੇ ਕਾਰਨ ਜੋ ਇਹ ਭਾਰਤੀ ਜਨਤਾ ਪਾਰਟੀ ਇੱਕ ਉਤਸ਼ਾਹ ਦੇ ਵਿੱਚ ਸੀਗੀ ਕਿ ਵੀ ਅ, ਅ, ਉਹੀ ਇਹਨਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਸੀਗਾ ਕਿ ਵੀ ਸਾਡਾ ਅ, ਦਿਨ ਪ੍ਰਤੀ ਦਿਨ ਜੋ ਵੋਟ ਬੈਂਕ ਹੈ ਉਹ ਵੱਧ ਰਿਹਾ ਹੈਗਾ, ਵੀ ਅਸੀਂ ਉਚਾਈ ਵੱਲ ਜਾ ਰਹੇ ਹਾਂ, ਪੰਜਾਬ ਦੇ ਵਿੱਚ ਵੀ ਸਾਡਾ ਗ੍ਰਾਫ ਹੈ ਵੱਧ ਰਿਹਾ, ਸਾਨੂੰ ਅ, ਭਵਿੱਖ ਇੱਥੇ ਅ, ਚੰਗਾ ਨਜ਼ਰ ਆ ਰਿਹਾ। ਜਿਮਨੀ ਚੋਣਾਂ ਦੇ ਵਿੱਚ ਇੱਥੇ ਬਹੁਤ ਜ਼ੋਰ ਸ਼ੋਰ ਨਾਲ ਪ੍ਰਚਾਰ ਸੀ, ਪਰ ਜਿਸ ਪ੍ਰਕਾਰ ਅ, ਜਿਮਨੀ ਚੋਣਾਂ ਦੇ ਵਿੱਚ ਇਹਨਾਂ ਦੀ ਚਾ- ਅ, ਚ- ਚਾਰੇ ਸੀਟਾਂ ਦੇ ਉੱਪਰ ਅ, ਸ਼ਰਮਨਾਕ ਹਾਰ ਹੋਈ ਹੈ। ਇਹ ਭਾਰਤੀ ਜਨਤਾ ਪਾਰਟੀ ਫਿਰ ਇੱਕ ਵਾਰ ਹਾਸ਼ੀਏ ਤੋਂ ਆ ਗਈ ਹੈ ਤੇ ਕਿਹਾ ਜਾ ਸਕਦਾ ਹੈ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਉੱਪਰ ਆਉਣ ਲਈ ਪੰਜਾਬੀਆਂ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ, ਪੰਜਾਬੀਆਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਪਏਗਾ, ਤਾਂ ਹੀ ਇਹ ਕਿਤੇ ਇਹਨਾਂ ਦੇ ਕੋਈ ਪੈਰ ਲੱਗ ਸਕਦੇ ਆ। ਨਹੀਂ ਚਾਹੇ ਇਹ ਸਿੱਖ ਚਿਹਰਿਆਂ ਨੂੰ ਲੈ ਕੇ ਆ ਜਾਣ, ਚਾਹੇ ਟਕਸਾਲੀ ਚਿਹਰਿਆਂ ਨੂੰ ਲੈ ਕੇ ਆ ਜਾਣ, ਇਹਨਾਂ ਦੇ ਪੈਰ ਨਹੀਂ ਲੱਗਣਗੇ। ਬਣੇ ਰਹੋ ਤੁਸੀਂ ਮਾਰਸ਼ਲ ਨਿਊਜ਼ ਤੇ ਸਾਡੇ ਨਾਲ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਆਪ ਜੀ ਕਿਰਪਾ ਕਰਕੇ ਜੇਕਰ ਸਾ- ਅ, ਤੁ- ਤੁਹਾਨੂੰ ਸਾਡੀਆਂ ਜੋ ਪੋਸਟਾਂ ਪਸੰਦ ਆਉਂਦੀਆਂ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਸਾਡੀ ਵੀ ਹੌਸਲਾ ਅਫਜ਼ਾਈ ਰਹੇ। ਧੰਨਵਾਦ।